ਚਾਚਾ, ਐਰਕੀ ਕਣਕ ਤਾਂ ਆਪਣੀ ਬਹੁਤ ਸੋਹਣੀ ਹੈ ਯਾਰ, ਤੇ ਐਰਕੀ ਆਪਾਂ ਥਾਰ ਲਿਆਈਏ।
ਲਿਆਵਾਂਗੇ ਭਤੀਜ ਥਾਰ।
ਝੋਨਾ ਵੀ ਬਹੁਤ ਸੋਹਣਾ ਹੋਇਆ। ਤੇ ਮੈਂ ਤਾਂ ਕਹਿੰਦਾ ਥਾਰ ਵੀ ਅਲਾਏ ਵੀਲ ਪਾ ਕੇ ਲਿਆਉਣੀ ਆ, ਫੇਰ ਹੀ ਲੋਕਾਂ ਦੇ ਕਾਲਜ ਮੱਚਾਂਗੇ।
ਲਿਆਵਾਂਗੇ ਥਾਰ, ਨਵੀਂ ਲਿਆਉਣੀ ਆ ਪੰਜਾਂ ਤਾਕੀਆਂ ਵਾਲੀ।
ਬਾਈ ਜੀ, ਥਾਰ ਤੁਸੀਂ ਫੇਰ ਲੈ ਲਿਓ, ਪਹਿਲਾਂ ਆਪਦੀ ਪਹੀ ਨਾਲ ਮਿੱਟੀ ਤਾਂ ਲਾ ਲਓ, ਥਾਰ ਲੰਘਾਉਣ ਜੋਗਾ ਕਰ ਤਾਂ ਲਓ।
ਤੈਨੂੰ ਬਾਹਲਾ ਰੁਪਇਆ ਪਹੀ ਦਾ, ਜਿਹੜੇ ਟਰਾਲਿਆਂ ਵਾਲੇ ਉਹ ਤਾਂ ਬੋਲਦੇ ਨੀ ਟਰੈਕਟਰਾਂ ਵਾਲੇ, ਤੇ ਤੂੰ ਰੇਹੜੀ ਲੰਘਾਉਣੀ ਆ, ਤੂੰ ਭਲਾ ਦੋ ਰੇਹੜੀਆਂ ਲੰਘਾ ਲੈ।
ਬਾਈ, ਵਾਹਿਗੁਰੂ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਵਾ। 10-10 ਕਿੱਲਿਆਂ ਦਾ ਟਾਕਾ ਤੁਹਾਡਾ ਇੱਥੇ, ਇੱਕ ਤੁਹਾਡਾ ਵਾਹ ਨੀਵਾਂ, ਉੱਤੋਂ ਤੁਸੀਂ ਪਹੀ ਵੱਢੀ ਬੈਠੇ ਆ। ਐਵੇਂ ਕੋਈ ਡਿੱਗੂਗਾ, ਲੱਤ ਬਾਂਹ ਤੁੜਾਊਗਾ। ਸਾਡੇ ਤਾਂ ਜਵਾਕ ਇੱਥੋਂ ਦੀ ਟਿਊਸ਼ਨ ਤੇ ਲੰਘਦੇ ਆ, ਉਹ ਅਸੀਂ ਉੱਧਰ ਹੀ ਲੰਘਾ ਲਿਆ ਕਰਾਂਗੇ। ਸਹੀ ਹੈ ਨਾ? ਜਿਹਦੇ ਲੱਤ ਬਾਂਹ ਟੁੱਟ ਗਈ ਕਿਸੇ ਦੀ, ਉਹਦੇ ਤੁਹਾਨੂੰ ਪਤਾ ਲੱਗੂਗਾ। ਮਰਜ਼ੀ ਆ ਬਾਈ ਤੁਹਾਡੀ।
ਉਹ ਤੂੰ ਰੇਹੜੀ ਲੰਘਾਉਣੀ ਆ, ਲੰਘਾ ਲਿਆ ਕਰ।
ਹਾਂ।
ਜਾ ਤੁਰ ਜਾ, ਤੁਰ ਜਾ, ਕੰਮ ਕਰ ਆਪਦਾ ਜਾ।
ਉਹ ਬਸ ਤੁਹਾਡਾ ਐਵੇਂ ਭਕਾਈ ਮਾਰੀ ਜਾਂਦਾ ਚਾਚਾ। ਚਾਚਾ, ਗੱਲ ਤਾਂ ਉਹਦੀ ਵੀ ਸਹੀ ਆ।
ਉਹ ਭਤੀਜ, ਹੁਣ ਤੂੰ ਹੀ ਉਹਦੀ ਬੋਲੀ ਬੋਲੇਂਗਾ ਯਾਰ।
ਉਹਦੀ ਬੋਲੀ ਮੈਂ ਥੋੜੀ ਬੋਲਦਾ, ਮੈਂ ਤਾਂ ਊਂ ਗੱਲ ਕਰਦਾ ਵੀ ਆਪਣਾ ਬਾਪੂ ਕਿਵੇਂ ਆ ਸੱਚ, ਉਹਦੇ ਗੋਡੇ ਪਵਾਏ ਸੀਗੇ, ਉਹ ਠੀਕ ਆ?
ਹਾਂ, ਉਹ ਠੀਕ ਆ ਹੁਣ, ਵਧੀਆ। ਉਹ ਤਾਂ ਹੁਣ ਸਕੂਟਰੀ ਚਲਾਈ ਫਿਰਦਾ ਮੌਜ ਨਾਲ, ਸੁੱਖ ਨਾਲ। ਉਹ ਤਾਂ ਖੇਤ ਨੂੰ ਗੇੜਾ ਮਾਰਨ ਗਿਆ ਉਹ।
ਅੱਛਾ।
ਓ ਯਾਰ, ਕਿਹਦਾ ਫੋਨ ਆ ਗਿਆ? ਹੈਲੋ, ਹਾਂ, ਹੈਂ? ਕੀ ਗੱਲ ਹੋ ਗਈ? ਅੱਛਾ, ਬਾਪੂ ਡਿੱਗ ਪਿਆ ਯਾਰ, ਸੱਟ ਤਾਂ ਨਹੀਂ ਵੱਜੀ ਉਹਦੇ? ਅੱਛਾ, ਲੱਤ ਟੁੱਟ ਗਈ ਹੈਂ? ਓ ਹੋ ਹੋ, ਚੱਲ ਕੋਈ ਨਹੀਂ, ਫਿਰ ਮੈਂ ਆਉਣਾ ਹੈ। ਹੈਂ? ਰਾਜਾ ਲੈ ਗਿਆ ਉਹਨੂੰ? ਉਹ ਤਾਂ ਯਾਰ, ਚੱਲ ਕੋਈ ਨਹੀਂ, ਫਿਰ ਮੈਂ ਫਿਰ ਵੀ ਆਉਣਾ, ਕੋਈ ਨਹੀਂ। ਉਹ ਤਾਂ ਭਤੀਜ ਯਾਰ, ਗੱਲ ਤਾਂ ਰਾਜੇ ਦੀ ਵੀ ਸਹੀ ਸੀਗੀ, ਪਹੀਆਂ ਨਹੀਂ ਵੱਢਣੀਆਂ ਚਾਹੀਦੀਆਂ ਯਾਰ।
ਗੱਲ ਤਾਂ ਚਾਚਾ ਸਹੀ ਆ, ਪਰ ਆਪਾਂ ਹੁਣ, ਮੈਂ ਮੰਨਦਾ ਵੀ ਆ, ਹੁਣ ਆਪਾਂ ਮਿੱਟੀ ਵੀ ਲਾ ਦਿਆਂਗੇ। ਇਹ ਗੱਲ ਸਹੀ ਆ ਉਹਨਾਂ ਦੀ।
ਹਾਂ, ਆਪਾਂ ਪਹੀ ਨਹੀਂ ਵੱਢੀ, ਆਪਾਂ ਆਪਦੇ ਪੈਰੀਂ ਨਾ ਆਪ ਕਹੀ ਮਾਰ ਲਈ। ਹੁਣ ਤਾਂ ਮਿੱਟੀ ਆਪਾਂ ਤਾਂ ਲਾਵਾਂਗੇ ਤੇ ਦੂਜਿਆਂ ਨੂੰ ਵੀ ਨਾਲ ਲਵਾਵਾਂਗੇ, ਜਿਹੜੇ ਗਾਂਹ ਵਾਲੇ ਵੱਢੀ ਬੈਠੇ ਹਾਂ।
ਹਾਂ, ਗਾਂਹ ਵਾਲਿਆਂ ਨੂੰ ਵੀ ਕਵਾਂਗੇ। ਸਹੀ ਗੱਲ ਹੈ ਇਹ ਤੇਰੀ ਜਮਾਂ।
ਨਹੀਂ, ਇਹ ਪਹੀਆਂ ਨਹੀਂ ਵੱਢਣੀਆਂ ਚਾਹੀਦੀਆਂ, ਇਹ ਆਪਣਾ ਆਪ ਦਾ ਨੁਕਸਾਨ ਹੋ ਜਾਂਦਾ।
ਆਪ ਦਾ ਨੁਕਸਾਨ ਹੀ ਹੁੰਦਾ ਇਹ 'ਚ ਚਾਚਾ, ਸਹੀ ਗੱਲ ਆ।
ਹਾਂ।